ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਜਲੰਧਰ ਦੀ ਦਾਣਾ ਮੰਡੀ ਨੇੜੇ ਲੁੱਟ ਕਰਨ ਆਏ ਲੁਟੇਰਿਆਂ ਤੇ ਚਲਾਈਆਂ ਗਈਆਂ ਗੋਲੀਆਂ। ਲੁੱਟ ਦੀ ਸੂਚਨਾ ਮਿਲਦੇ ਹੀ ਦਾਣਾ ਦੋ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਨੂੰ ਘਟਨਾ ਵਾਲੀ ਥਾਂ ਤੇ ਇੱਕ ਖੋਲ ਮਿਲਿਆ ਹੈ। ਪੁਲਿਸ ਨੇ ਅਜੇ ਵੀ ਇਸ ਮਾਮਲੇ ਬਾਰੇ ਚੁੱਪੀ ਧਾਰਨ ਕੀਤੀ ਹੋਈ ਹੈ। ਇੱਕ ਰਾਹਗੀਰ ਵੱਲੋਂ ਗੋਲੀ ਚਲਾਉਣ ਤੋਂ ਬਾਅਦ ਭੱਜਦੇ ਬਾਈਕ ਸਵਾਰਾਂ ਦੀ ਬਣਾਈ ਗਈ ਵੀਡੀਓ ਸਾਹਮਣੇ ਆਈ ਹੈ। ਗੋਲੀਬਾਰੀ ਦੀ ਸੂਚਨਾ ਮਿਲਦੇ ਹੀ ਏਸੀਪੀ ਸੈਂਟਰਲ ਨਿਰਮਲ ਸਿੰਘ ਮੌਕੇ ਤੇ ਪਹੁੰਚ ਗਏ। ਏਸੀਪੀ ਨੇ ਦੱਸਿਆ ਕਿ ਲਗਭਗ ਤਿੰਨ ਵਜੇ ਦਾਣਾ ਮੰਡੀ ਵਿੱਚ ਗੋਲੀਬਾਰੀ ਹੋਣ ਦੀ ਸੂਚਨਾ ਮਿਲੀ। ਫਿਰ ਉਹ ਥਾਣਾ ਦੋ ਦੇ ਐਸਐਚਓ ਅਤੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਇੱਕ ਨੌਜਵਾਨ ਬਾਈਕ ਤੇ ਜਾ ਰਿਹਾ ਸੀ, ਜਿਸ ਨੂੰ ਬਾਈਕ ਸਵਾਰ ਤਿੰਨ ਨੌਜਵਾਨਾਂ ਨੇ ਪਿੱਛੇ ਤੋਂ ਟੱਕਰ ਮਾਰੀ। ਇਸ ਤੋਂ ਬਾਅਦ ਉਹਨਾਂ ਨੇ ਉਸ ਤੇ ਗੋਲੀਬਾਰੀ ਕੀਤੀ ਅਤੇ ਉਸ ਦਾ ਬੈਗ ਲੁੱਟ ਲਿਆ ਤੇ ਭੱਜ ਗਏ। ਪੀੜਤ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜਾਂਚ ਅਧਿਕਾਰੀ ਨੂੰ ਆਪਣਾ ਬਿਆਨ ਦਰਜ ਕਰਵਾਉਣ ਲਈ ਹਸਪਤਾਲ ਭੇਜਿਆ ਗਿਆ ਹੈ। ਘਟਨਾ ਵਾਲੀ ਥਾਂ ਤੇ ਜਾਂਚ ਲਈ ਇੱਕ ਵਿਸ਼ੇਸ਼ ਟੀਮ ਬਣਾਈ ਗਈ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਦੇ ਬਿਆਨ ਦਰਜ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਪੁਰਾਣੀ ਰੰਜਿਸ਼ ਸੀ, ਜਿਸ ਦਾ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਜਲਦ ਹੀ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਕੋਈ ਹੁਣ ਤੋਂ ਵੀਹ ਪੱਚੀ ਮਿੰਟ ਪਹਿਲਾਂ ਸਾਨੂੰ ਕੰਟਰੋਲ ਰੂਮ ਤੋਂ ਇੰਟੀਮੇਸ਼ਨ ਮਿਲੀ ਸੀਗੀ ਕਿ ਵੀ ਜਿਹੜੀ ਦਮੀ ਨਵੀਂ ਦਾਣਾ ਮੰਡੀ ਹੈਗੀ ਆ, ਉੱਥੇ ਗੋਲੀ ਚੱਲੀ ਆ। ਉਹ ਇਸ ਇਤਲਾਹ ਦੇ ਉੱਤੇ ਮੈਂ ਤੇ ਐਸਐਚਓ ਡਿਵੀਜ਼ਨ ਦੋ ਉਹ ਅਸੀਂ ਇੱਥੇ ਮੌਕਾ ਤੇ ਆਏ ਆ। ਤੋ ਮੌਕਾ ਦੇ ਉੱਤੇ ਇੱਕ ਦੋ ਅ, ਬੰਦੇ ਸੀਗੇ ਜਿਹੜੇ ਖੜੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ। ਜਿੰਨੀ ਗੱਲ ਮੈਨੂੰ ਦੱਸੀ ਹੈ, ਮੈਂ ਉਨੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਕਿ ਮੋਟਰਸਾਈਕਲ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਸੀਗਾ ਔਰ ਪਿੱਛੇ ਤਿੰਨ ਲੜਕੇ ਸੀਗੇ ਜਿਹੜੇ ਉਹ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਸੀਗੇ। ਉਹ ਹਿੱਟ ਕੀਤਾ ਹੈਗਾ ਪਿਛਲਿਆਂ ਨੇ ਤੇ ਉਹ ਲੜਕਾ ਗਿਰ ਗਿਆ ਹੈਗਾ ਤੇ ਉਹਦੇ ਤੇ ਫਾਇਰ ਮਾਰਿਆ ਹੈਗਾ, ਦੋ ਫਾਇਰ ਕੀਤੇ ਆ। ਤੇ ਪਲੱਸ ਉਹਦੇ ਕੋਲੇ ਦੱਸਦੇ ਆ ਕਿ ਕੋਈ ਬੈਗ ਸੀਗਾ, ਮਤਲਬ ਇਹਦੀ ਜਸਟੀਫਿਕੇਸ਼ਨ ਨਹੀਂ ਅਜੇ ਮੈਂ ਕਰੂੰਗਾ, ਬੈਗ ਸੀਗਾ ਵੀ ਉਹ ਲੈ ਗਏ ਨੇ। ਉਹ ਫਿਲਹਾਲ ਜਿਹੜੇ ਲੜਕਾ ਇੰਜਰਡ ਹੈਗਾ ਵਾ, ਉਹ ਜੌਲ ਹਸਪੀਟਲ ਐਡਮਿਟ ਹੈਗਾ। ਅਸੀਂ ਉਹਦਾ ਸਟੇਟਮੈਂਟ ਰਿਕਾਰਡ ਕਰਨ ਚੱਲੇ ਹਾਂ। ਉਹਦੇ ਮੁਤਾਬਕ ਜੋ ਵੀ ਹੋਊਗਾ ਫਿਰ ਤੁਸੀਂ ਤੁਹਾਨੂੰ ਅਸੀਂ
ਸਰ, ਕਿੱਦਾਂ ਬੈਗ ਕਹਿੰਦੇ ਨੇ ਲੈ ਖੋ ਕੇ ਲੈ ਕੇ ਗਏ ਨੇ, ਕਿੰਨੇ ਫਾਇਰ ਹੋਏ, ਕਿ ਇਹ ਲੁਟੇਰੇ ਲੱਗ-
ਦੇਖੋ, ਜਿੱਥੇ ਆਪਾਂ ਖੜੇ ਹੈਗੇ ਆ, ਇਹ ਤਾਂ ਦੋ ਫਾਇਰ ਹੋਏ ਨੇ। ਹੁਣ ਇਹ ਲੁਟੇਰੇ ਸੀਗੇ ਜਾਂ ਕੋਈ ਜਾਤੀ ਰੰਜ- ਰੰਜਿਸ਼ ਹੈਗੀ ਆ, ਕੁਛ ਹੋਰ ਗਿਆ, ਇਹ ਤਾਂ ਉਹਦੇ ਸਟੇਟਮੈਂਟ ਤੋਂ ਮੁੰਡੇ ਦੀ ਜਿਹੜਾ ਇੰਜਰਡ ਹੈਗਾ ਵਾ, ਉੱਥੋਂ ਸਾਨੂੰ ਕਲੈਰਿਟੀ ਹੋਊਗੀ ਵੀ ਕੀ ਹੋਇਆ।
ਸਰ, ਕੀ ਨਾਮ ਕੀ ਨਾਮ ਹੈ
ਕੀ
ਕੁਛ ਨਹੀਂ, ਅਜੇ ਤਾਂ ਕੁਛ ਨਹੀਂ ਪਤਾ ਲੱਗ ਸਕਦਾ ਕੌ- ਕੀ
ਲੜਕੇ ਦਾ?
ਕੀ
ਸਰ, ਕਿੰਨੇ ਰਾਉਂਡ
ਨਾਮ ਸੀਗਾ ਜੀ।
ਇਹ ਪੈਟਰੋਲ ਪੰਪ ਪੈਟਰੋ
ਕਿੰਨੇ ਰਾਉਂਡ ਫਾਇਰ ਹੋਏ ਆ?
ਤੇ ਆਪਾਂ ਜਿੱਥੇ ਖੜੇ ਆ, ਦੋ ਹੈਗੇ ਨੇ ਆ, ਦੋ ਅ, ਕਹੇ ਆ ਖੋਲ ਤੁਹਾਡੇ ਸਾਹਮਣੇ ਦਿਖਦੇ ਆ।
ਕਹਿੰਦੇ ਨੇ ਪਿੱਛੋਂ ਹੀ ਰੈਕੀ ਕਰਦਾ ਆ ਰਿਹਾ।
ਕੋਈ ਸਿਸ
ਉਹ ਚੈੱਕ ਕਰ ਲੈਂਦੇ ਆ ਹੋਰ ਅਸੀਂ, ਐਸਐਚਓ ਸਾਹਿਬ ਆ ਗਿਆ, ਟੀਮਾਂ ਸਾਡੀਆਂ ਸਾਰੀਆਂ ਆ ਗਈਆਂ ਨੇ।
ਸਰ, ਕੋਈ ਸੀਸੀਟੀਵੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ?
ਉਹ ਅ, ਅ, ਮਤਲਬ ਚੈੱਕ ਕਰ ਰਹੇ ਆ ਜੀ, ਪਾਰਟੀ ਅਸੀਂ ਲਾਤੀ ਹੈਗੀ ਆ, ਮੈਨੂੰ ਉਮੀਦ ਆ ਕਿ ਮਿਲ ਜੂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਜਲੰਧਰ ਦੀ ਦਾਣਾ ਮੰਡੀ ਨੇੜੇ ਲੁੱਟ ਕਰਨ ਆਏ ਲੁਟੇਰਿਆਂ ਤੇ ਚਲਾਈਆਂ ਗਈਆਂ ਗੋਲੀਆਂ। ਲੁੱਟ ਦੀ ਸੂਚਨਾ ਮਿਲਦੇ ਹੀ ਦਾਣਾ ਦੋ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਨੂੰ ਘਟਨਾ ਵਾਲੀ ਥਾਂ ਤੇ ਇੱਕ ਖੋਲ ਮਿਲਿਆ ਹੈ। ਪੁਲਿਸ ਨੇ ਅਜੇ ਵੀ ਇਸ ਮਾਮਲੇ ਬਾਰੇ ਚੁੱਪੀ ਧਾਰਨ ਕੀਤੀ ਹੋਈ ਹੈ। ਇੱਕ ਰਾਹਗੀਰ ਵੱਲੋਂ ਗੋਲੀ ਚਲਾਉਣ ਤੋਂ ਬਾਅਦ ਭੱਜਦੇ ਬਾਈਕ ਸਵਾਰਾਂ ਦੀ ਬਣਾਈ ਗਈ ਵੀਡੀਓ ਸਾਹਮਣੇ ਆਈ ਹੈ। ਗੋਲੀਬਾਰੀ ਦੀ ਸੂਚਨਾ ਮਿਲਦੇ ਹੀ ਏਸੀਪੀ ਸੈਂਟਰਲ ਨਿਰਮਲ ਸਿੰਘ ਮੌਕੇ ਤੇ ਪਹੁੰਚ ਗਏ। ਏਸੀਪੀ ਨੇ ਦੱਸਿਆ ਕਿ ਲਗਭਗ ਤਿੰਨ ਵਜੇ ਦਾਣਾ ਮੰਡੀ ਵਿੱਚ ਗੋਲੀਬਾਰੀ ਹੋਣ ਦੀ ਸੂਚਨਾ ਮਿਲੀ। ਫਿਰ ਉਹ ਥਾਣਾ ਦੋ ਦੇ ਐਸਐਚਓ ਅਤੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਇੱਕ ਨੌਜਵਾਨ ਬਾਈਕ ਤੇ ਜਾ ਰਿਹਾ ਸੀ, ਜਿਸ ਨੂੰ ਬਾਈਕ ਸਵਾਰ ਤਿੰਨ ਨੌਜਵਾਨਾਂ ਨੇ ਪਿੱਛੇ ਤੋਂ ਟੱਕਰ ਮਾਰੀ। ਇਸ ਤੋਂ ਬਾਅਦ ਉਹਨਾਂ ਨੇ ਉਸ ਤੇ ਗੋਲੀਬਾਰੀ ਕੀਤੀ ਅਤੇ ਉਸ ਦਾ ਬੈਗ ਲੁੱਟ ਲਿਆ ਅਤੇ ਭੱਜ ਗਏ। ਪੀੜਤ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜਾਂਚ ਅਧਿਕਾਰੀ ਨੂੰ ਆਪਣਾ ਬਿਆਨ ਦਰਜ ਕਰਵਾਉਣ ਲਈ ਹਸਪਤਾਲ ਭੇਜਿਆ ਗਿਆ ਹੈ। ਘਟਨਾ ਵਾਲੀ ਥਾਂ ਤੇ ਜਾਂਚ ਲਈ ਇੱਕ ਵਿਸ਼ੇਸ਼ ਟੀਮ ਬਣਾਈ ਗਈ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਦੇ ਬਿਆਨ ਦਰਜ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਪੁਰਾਣੀ ਰੰਜਿਸ਼ ਸੀ, ਜਿਸ ਦਾ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਜਲਦ ਹੀ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਕੋਈ ਹੁਣ ਤੋਂ ਵੀਹ ਪੱਚੀ ਮਿੰਟ ਪਹਿਲਾਂ ਸਾਨੂੰ ਕੰਟਰੋਲ ਰੂਮ ਤੋਂ ਇੰਟੀਮੇਸ਼ਨ ਮਿਲੀ ਸੀਗੀ ਕਿ ਵੀ ਜਿਹੜੀ ਦਮੀ ਨਵੀਂ ਦਾਣਾ ਮੰਡੀ ਹੈਗੀ ਆ, ਉੱਥੇ ਗੋਲੀ ਚੱਲੀ ਆ। ਉਹ ਇਸ ਇਤਲਾਹ ਦੇ ਉੱਤੇ ਮੈਂ ਤੇ ਐਸਐਚਓ ਡਿਵੀਜ਼ਨ ਦੋ ਉਹ ਅਸੀਂ ਇੱਥੇ ਮੌਕਾ ਤੇ ਆਏ ਆ। ਤੋ ਮੌਕਾ ਦੇ ਉੱਤੇ ਇੱਕ ਦੋ ਅ, ਬੰਦੇ ਸੀਗੇ ਜਿਹੜੇ ਖੜੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ। ਜਿੰਨੀ ਗੱਲ ਮੈਨੂੰ ਦੱਸੀ ਹੈ, ਮੈਂ ਉਨੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਕਿ ਮੋਟਰਸਾਈਕਲ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਸੀਗਾ ਔਰ ਪਿੱਛੇ ਤਿੰਨ ਲੜਕੇ ਸੀਗੇ ਜਿਹੜੇ ਉਹ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਸੀਗੇ। ਉਹ ਹਿੱਟ ਕੀਤਾ ਹੈਗਾ ਪਿਛਲਿਆਂ ਨੇ ਤੇ ਉਹ ਲੜਕਾ ਗਿਰ ਗਿਆ ਹੈਗਾ ਤੇ ਉਹਦੇ ਤੇ ਫਾਇਰ ਮਾਰਿਆ ਹੈਗਾ, ਦੋ ਫਾਇਰ ਕੀਤੇ ਆ ਤੇ ਪਲੱਸ ਉਹਦੇ ਕੋਲੇ ਦੱਸਦੇ ਆ ਕਿ ਕੋਈ ਬੈਗ ਸੀਗਾ, ਮਤਲਬ ਇਹਦੀ ਜਸਟੀਫਿਕੇਸ਼ਨ ਨਹੀਂ ਅਜੇ ਮੈਂ ਕਰੂੰਗਾ, ਬੈਗ ਸੀਗਾ ਵੀ ਉਹ ਲੈ ਗਏ ਨੇ। ਉਹ ਫਿਲਹਾਲ ਜਿਹੜਾ ਲੜਕਾ ਇੰਜਰਡ ਹੈਗਾ ਵਾ, ਉਹ ਜੌਲ ਹਸਪੀਟਲ ਐਡਮਿਟ ਹੈਗਾ। ਅਸੀਂ ਉਹਦਾ ਸਟੇਟਮੈਂਟ ਰਿਕਾਰਡ ਕਰਨ ਚੱਲੇ ਹਾਂ। ਉਹਦੇ ਮੁਤਾਬਕ ਜੋ ਵੀ ਹੋਊਗਾ ਫਿਰ ਤੁਸੀਂ ਤੁਹਾਨੂੰ ਅਸੀਂ
ਸਰ, ਕਿੱਦਾਂ ਬੈਗ ਕਹਿੰਦੇ ਨੇ ਲੈ ਖੋ ਕੇ ਲੈ ਕੇ ਗਏ ਨੇ, ਕਿੰਨੇ ਫਾਇਰ ਹੋਏ, ਕਿ ਇਹ ਲੁਟੇਰੇ ਲੱਗ-
ਦੇਖੋ, ਜਿੱਥੇ ਆਪਾਂ ਖੜੇ ਹੈਗੇ ਆ, ਇਹ ਤਾਂ ਦੋ ਫਾਇਰ ਹੋਏ ਨੇ। ਹੁਣ ਇਹ ਲੁਟੇਰੇ ਸੀਗੇ ਜਾਂ ਕੋਈ ਜਾਤੀ ਰੰਜ- ਰੰਜਿਸ਼ ਹੈਗੀ ਆ, ਕੁਛ ਹੋਰ ਗਿਆ, ਇਹ ਤਾਂ ਉਹਦੇ ਸਟੇਟਮੈਂਟ ਤੋਂ ਮੁੰਡੇ ਦੀ ਜਿਹੜਾ ਇੰਜਰਡ ਹੈਗਾ ਵਾ, ਉੱਥੋਂ ਸਾਨੂੰ ਕਲੈਰਿਟੀ ਆਊਗੀ ਵੀ ਕੀ ਹੋਇਆ।
ਸਰ, ਕੀ ਨਾਮ ਕੀ ਨਾਮ ਹੈ
ਕੀ
ਕੁਛ ਨਹੀਂ, ਅਜੇ ਤਾਂ ਕੁਛ ਨਹੀਂ ਪਤਾ ਲੱਗ ਸਕਦਾ ਕੌ- ਕੀ
ਲੜਕੇ ਦਾ?
ਕੀ
ਸਰ, ਕਿੰਨੇ ਰਾਉਂਡ
ਨਾਮ ਸੀਗਾ ਜੀ।
ਇਹ ਪੈਟਰੋਲ ਪੰਪ ਪੈਟਰੋ
ਕਿੰਨੇ ਰਾਉਂਡ ਫਾਇਰ ਹੋਏ ਆ?
ਤੇ ਆਪਾਂ ਜਿੱਥੇ ਖੜੇ ਆ, ਦੋ ਹੈਗੇ ਨੇ, ਆ ਦੋ ਅ, ਕਹੇ ਆ ਖੋਲ ਤੁਹਾਡੇ ਸਾਹਮਣੇ ਦਿਖਦੇ ਆ।
ਕਹਿੰਦੇ ਨੇ ਪਿੱਛੋਂ ਹੀ ਰੈਕੀ ਕਰਦਾ ਆ ਰਿਹਾ।
ਕੋਈ ਸਿਸ
ਉਹ ਚੈੱਕ ਕਰ ਲੈਂਦੇ ਆ ਹੋਰ ਅਸੀਂ। ਐਸਐਚਓ ਸਾਹਿਬ ਆ ਗਿਆ, ਟੀਮਾਂ ਸਾਡੀਆਂ ਸਾਰੀਆਂ ਆ ਗਈਆਂ ਨੇ।
ਸਰ, ਕੋਈ ਸੀਸੀਟੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ?
ਉਹ ਅ, ਅ, ਮਤਲਬ ਚੈੱਕ ਕਰ ਰਹੇ ਆ ਜੀ। ਪਾਰਟੀ ਅਸੀਂ ਲਾਤੀ ਹੈਗੀ ਆ, ਮੈਨੂੰ ਉਮੀਦ ਆ ਕਿ ਮਿਲ ਜੂਗੀ।